ਪਾਰਟੀ ਸਰਪਲਸ ਸੁਖਦੇਵ ਢੀਂਡਸਾ ਨੂੰ ਵੀ ਬਾਹਰ ਕਰ ਦਿੱਤਾ ਗਿਆ।
ਦੁੱਖ ਹੈ ਕਿ ਉਹਨਾਂ ਲੋਕਾਂ ਨੂੰ ਗੁੰਮਰਾਹ ਕਰਨ ਵਾਲਾ ਕੱਲ੍ਹ ਬਿਆਨ ਦਿੱਤਾ ਸਾਰਾ।
ਉਹਨਾਂ ਤੇ ਇਹ ਵੀ ਕਹਿਤਾ ਕਿ ਅਨੁਸ਼ਾਸਨੀ ਕਮੇਟੀ ਜੋ ਫੈਸਲਾ ਕੀਤਾ ਉਹ ਗੈਰ ਸੰਵਿਧਾਨਿਕ ਹੈਗਾ ਹੈ।
ਉਹਨਾਂ ਦੇ ਕਹੇ ਤੋਂ ਤਾਂ ਬਣਦਾ ਨਹੀਂ। ਕਿਹੜੀ ਕਾਨੂੰਨ ਦੀ ਕਿਤਾਬ ਉਹਨਾਂ ਕੋਲ, ਕਿਹੜਾ ਅਖਤਿਆਰ ਹੈ? ਜੇ ਕਹਿ ਦੇਣ ਕਿ ਜੀ ਮੈਂ ਪ੍ਰਧਾਨ ਬਣ ਗਿਆ, ਕਹਿ ਦੇਣ, ਫਿਰ ਕਿਹੜਾ ਕੋਈ ਕੁਛ ਕਹਿ ਦੂਗਾ?
ਸੋ ਸ਼੍ਰੋਮਣੀ akali dal ਦੇ ਵੱਲੋਂ ਇੱਕ ਵੱਡਾ ਫੈਸਲਾ ਲੈਂਦਿਆਂ ਹੋਇਆ ਪਹਿਲੇ ਜਿੱਥੇ ਬਾਗੀਆਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਇਆ ਗਿਆ, ਉੱਥੇ ਸੁਖਦੇਵ ਢੀਂਡਸਾ ਜੋ ਕਿ ਆਪਣੇ ਆਪ ਨੂੰ ਸਰਪਲਸ ਕਹਿੰਦੇ ਨੇ, ਉਹਨਾਂ ਨੂੰ ਵੀ ਪਾਰਟੀ ਤੋਂ ਬਾਹਰ ਕਰ ਦਿੱਤਾ ਗਿਆ। ਸੋ ਇਸ ਸੰਬੰਧੀ ਸਾਡੇ ਨਾਲ ਗੱਲਬਾਤ ਕਰਨ ਲਈ ਪਾਰਟੀ ਦੇ ਸੀਨੀਅਰ ਆਗੂ ਬਲਦੇਵ ਸਿੰਘ ਜਿਹੜੇ ਕਿ ਭੁੰਦੜ ਸਾਹਿਬ ਮੌਜੂਦ ਨੇ। ਭੁੰਦੜ ਸਾਹਿਬ, ਅੱਜ ਵੱਡਾ ਫੈਸਲਾ ਲਿਆ ਗਿਆ ਹੈਗਾ ਕਿ ਇਹ ਪਾਰਟੀ ਸਰਪਲਸ ਸੁਖਦੇਵ ਢੀਂਡਸਾ ਨੂੰ ਵੀ ਬਾਹਰ ਕਰ ਦਿੱਤਾ ਗਿਆ।
ਅਸਲ ਉਹਨਾਂ ਨੇ ਜੋ ਗਲਤ ਕਾਰਵਾਈ ਕੱਲ੍ਹ ਕੀਤੀ ਲੋਕਾਂ ਨੂੰ ਗੁੰਮਰਾਹ ਕਰਨ ਦੀ, ਉਹਨਾਂ ਦੀ ਉਮਰ ਕਰਕੇ ਤੇ ਸਿਹਤ ਕਰਕੇ ਉਹਨੂੰ ਰਿਆਇਤ ਸੀ ਕਿ ਇਸ ਉਮਰ ਦੇ ਵਿੱਚ ਇਹਨਾਂ ਨੂੰ ਕੀ ਕੁਛ ਕਹਿਣਾ ਹੈਗਾ, ਕੋਈ ਗੱਲ ਨਹੀਂ, ਤੇ ਕਿਹੜਾ ਐਕਟਿਵ ਨੇ।
ਹੂੰ ਜੀ ਹੂੰ
ਲੇਕਿਨ ਦੁੱਖ ਹੈ ਕਿ ਉਹਨਾਂ ਲੋਕਾਂ ਨੂੰ ਗੁੰਮਰਾਹ ਕਰਨ ਵਾਲਾ ਕੱਲ੍ਹ ਬਿਆਨ ਦਿੱਤਾ ਸਾਰਾ, ਜੋ ਉਹਨਾਂ ਦੇ ਸੌ ਪਰਸੈਂਟ ਕੋਈ ਉਹਨਾਂ ਦੇ ਇਖਤਿਆਰ ਦੀ ਇੱਕ ਜ਼ੀਰੋ ਪਰਸੈਂਟ ਵੀ ਹੈ ਨਹੀਂ।
ਹੂੰ ਹੂੰ
ਇਸ ਲਈ ਫਿਰ ਆ ਜੇ ਫੈਸਲਾ ਕਰਨਾ ਪਿਆ ਅੱਜ ਕਿ ਲੋਕਾਂ ਨੂੰ ਹੋਰ ਗੁੰਮਰਾਹ ਹੋਰ ਗੁੰਮਰਾਹ ਕਰਨਗੇ, ਇਸ ਕਰਕੇ ਫੈਸਲਾ ਲੈ ਲਿਆ।
ਹੂੰ ਹੂੰ
ਪਰ
ਉਹਨਾਂ ਤੇ ਇਹ ਵੀ ਕਹਿਤਾ ਕਿ ਅਨੁਸ਼ਾਸਨੀ ਕਮੇਟੀ ਜੋ ਫੈਸਲਾ ਕੀਤਾ ਉਹ ਗੈਰ ਸੰਵਿਧਾਨਿਕ ਹੈਗਾ ਆ।
ਉਹਨਾਂ ਦੇ ਕਹੇ ਤੋਂ ਤਾਂ ਬਣਦਾ ਨਹੀਂ।
ਹੂੰ
ਕਿਹੜੀ ਕਾਨੂੰਨ ਦੀ ਕਿਤਾਬ ਉਹਨਾਂ ਕੋਲ, ਕਿਹੜਾ ਅਖਤਿਆਰ ਹੈ?
ਹੂੰ ਸੋ ਹੂੰ ਹੂੰ ਹੂੰ
ਇਹ ਤਾਂ ਵਿਧਾਨ ਹੈ, ਵਿਧਾਨ 'ਚ ਇੱਕ ਇੱਕ ਸਿਸਟਮ ਹੈ, ਉਹਦੇ ਮੁਤਾਬਕ ਪਾਰਟੀ ਪ੍ਰਧਾਨ ਕੋਲੇ ਪਾਵਰ ਆ ਨਾ, ਉਹਨੇ ਇੱਕ ਕਮੇਟੀ ਅਨੁਸ਼ਾਸਨੀ ਬਣਾਈ ਹੈ, ਉਸ ਪਾਵਰ ਦੇ ਥੱਲੇ ਪਾਰਟੀ ਨੇ ਫੈਸਲਾ ਲਿਆ ਹੈ, ਇਸ ਕਰਕੇ ਉਹਨੂੰ ਉਹਦੇ ਕੋਲ ਤਾਂ ਕੋਈ ਅਖਤਿਆਰ ਹੀ ਨਹੀਂ।
ਹੂੰ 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 ਹਾਂ, ਸੁਖਦੇਵ ਇਹ ਇਹ ਵੀ ਕਿਹਾ ਸੁਖਦੇਵ ਢੀਂਡਸਾ ਨੇ ਕਿ ਸੁਖਬੀਰ ਬਾਦਲ ਪ੍ਰਧਾਨਗੀ ਲਾਇਕ ਨਹੀਂ। ਸੋ ਨਵੇਂ ਪ੍ਰਧਾਨ ਦੀ ਚੋਣ ਨੂੰ ਲੈ ਕੇ ਜਿਹੜਾ ਕਿ ਵਿਸ਼ੇਸ਼ ਜਿਹੜਾ ਕਿ ਡੈਲੀਗੇਟ ਸੱਦਣ ਦਾ ਵੀ ਉਹਨਾਂ ਦੇ ਵੱਲੋਂ ਗੱਲ ਆਖੀ ਗਈ ਹੈਗੀ ਹੈ।
ਉਹਨਾਂ ਨੂੰ ਕਿਸ ਨੇ ਹਟਾਇਆ?
ਹੂੰ
ਜੋ ਮਰਜ਼ੀ ਹੈ ਕਰਨ, ਕੋਈ ਉਹਨਾਂ ਕੋਲੇ ਕੋਈ ਜੇ ਕਹਿ ਦੇਣ ਕਿ ਜੀ ਮੈਂ ਪ੍ਰਧਾਨ ਬਣ ਗਿਆ, ਕਹਿ ਦੇਣ, ਫਿਰ ਕਿਹੜਾ ਕੋਈ ਕੁਛ ਕਹਿ ਦੂਗਾ?
ਹੂੰ ਹੂੰ
ਇਸ ਕਰਕੇ ਐਂ ਕਿਤੇ ਗੱਲਾਂ ਨਾ ਬਣਦੇ ਨੇ।
ਹੂੰ
ਜੋ ਡੈਲੀਗੇਟ ਭਰਤੀ, ਡੈਲੀਗੇਟ ਸਿਸਟਮ, ਉਹ ਸਾਰਾ ਰਿਕਾਰਡ ਹੈ ਕਮਿਸ਼ਨ ਕੋਲੇ, ਉਹਦੇ ਮੁਤਾਬਕ ਹੈ ਪ੍ਰਧਾਨ। ਪ੍ਰਧਾਨ ਕੋਲ ਕੋਈ ਇਸ ਤਰ੍ਹਾਂ ਤਾਂ ਹੈ ਨਹੀਂ, ਜ਼ਬਾਨੀ ਕਲਾਮੀ ਹੈ।
ਹੂੰ ਹੂੰ
ਭਰੋਸਾ ਹੈ ਪਾਰਟੀ ਨੂੰ ਤਾਂ ਉਹ ਪ੍ਰਧਾਨ ਨੇ।
ਹੂੰ ਸੋ ਅੱਗੇ ਦਾ ਕੀ ਫਿਊਚਰ ਰਹਿਣ ਵਾਲਾ akali dal ਦਾ ਜੇਕਰ ਆਪਾਂ ਗੱਲ ਕੀਤੀ ਜਾਵੇ ਤਾਂ?
ਫਿਊਚਰ ਫਿਊਚਰ akali dal ਦਾ ਹਮੇਸ਼ਾ ਗੁਰੂ ਕਿਰਪਾ ਕਰੂ।
ਹੂੰ ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਬਲਵਿੰਦਰ ਸਿੰਘ ਭੂੰਦੜ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਜੋ ਕੱਲ੍ਹ ਬਿਆਨ ਦਿੱਤਾ ਗਿਆ ਸੀਗਾ Sukhdev Singh Dhindsa ਦੇ ਵੱਲੋਂ ਅਤੇ ਉਹਨਾਂ ਕਿਹਾ ਸੀ ਕਿ ਮੈਂ ਸਰਪਲਸ ਹੈਗਾ ਸ਼੍ਰੋਮਣੀ akali dal ਦਾ, ਇਸੇ ਕਰਕੇ ਜਿਹੜਾ ਕਿ ਬਾਗੀਆਂ ਨੂੰ ਕੱਢਣ ਦਾ ਫੈਸਲਾ ਕੀਤਾ ਗਿਆ ਸੀ ਸ਼੍ਰੋਮਣੀ akali dal ਦੀ ਅਨੁਸ਼ਾਸਨੀ ਕਮੇਟੀ ਨੂੰ, ਉਹਨਾਂ ਰੱਦ ਕੀਤਾ ਸੀ। ਪਰ ਇਸ ਤੋਂ ਬਾਅਦ ਜਿਹੜਾ ਕਿ ਵੱਡਾ ਐਕਸ਼ਨ ਲਿਆ ਗਿਆ ਸ਼੍ਰੋਮਣੀ akali dal ਦੀ ਅਨੁਸ਼ਾਸਨੀ ਕਮੇਟੀ ਦੇ ਵੱਲੋਂ, ਜੋ ਕਿ ਚੇਅਰਮੈਨ ਵੀ ਨੇ ਭੂੰਦੜ ਸਾਹਿਬ, ਉਹਨਾਂ ਦੇ ਵੱਲੋਂ ਸੁਖਦੇਵ ਢੀਂਡਸਾ ਨੂੰ ਹੀ ਪਾਰਟੀ ਤੋਂ ਦਰਕਿਨਾਰ ਕਰ ਦਿੱਤਾ ਗਿਆ। ਸੋ ਹੁਣ ਦੇਖਣਾ ਹੋਵੇਗਾ ਕਿ ਇਸ ਤੋਂ ਲੈ ਕੇ ਕੀ ਅੱਗੇ ਦੀ ਰਣਨੀਤੀ ਰਹਿਣ ਵਾਲੀ ਹੈ ਜਿਹੜੇ ਕਿ ਬਾਗੀ ਧੜੇ ਦੀ, ਜਾਂ ਫਿਰ ਅੱਗੇ ਕੀ ਫਿਊਚਰ ਹੋਵੇਗਾ ਸ਼੍ਰੋਮਣੀ akali dal ਦਾ, ਆਉਣ ਵਾਲਾ ਸਮਾਂ ਹੀ ਦੱਸੇਗਾ। ਵਧੇਰੇ ਅਪਡੇਟ ਲਈ ਜੁੜ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਚੰਡੀਗੜ੍ਹ।